ਨਮਸਕਾਰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਪੰਜਾਬੀ ਜਾਗਰਣ ਦੇ YouTube ਚੈਨਲ ਤੇ ਮੈਂ ਅਨੁਰਾਧਾ ਪੰਜਾਬ ਸਰਕਾਰ ਵੱਲੋਂ ਵਿੱਡੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਇੱਥੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਦੇ ਅਗਵਾਈ ਹੇਠ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਗਿਆ ਪ੍ਰਿੰਸੀਪਲ ਫਿਲੋ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਪੰਜਾਬ ਸਰਕਾਰ ਨੇ ਸੂਬਾ ਪੱਧਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਅਧੀਨ ਨਸ਼ਿਆਂ ਦੇ ਖਾਤਮੇ ਦਾ بیੜਾ ਚੁੱਕਿਆ ਹੈ ਜਿਸ ਲਈ ਪੰਜਾਬ ਸਰਕਾਰ ਦੀ ਛਲਾਗਾ ਕਰਨੀ ਬੰਦੀ ਹੈ ਉਹਨਾਂ ਨੇ ਦੱਸਿਆ ਕਿ ਹੁਣ ਤੱਕ ਹਲਕਾ ਫਲੋਰ ਦੇ 143 ਪਿੰਡਾਂ ਵਿੱਚ ਨਸ਼ਿਆਂ ਵਿਰੁੱਧ ਵਿਸ਼ੇਸ਼ ਮੀਟਿੰਗ ਕਰ ਚੁੱਕੇ ਹਾਂ ਜਿਸ ਨੂੰ ਲੋਕਾਂ ਨੇ ਭਰਵਾਂ ਸਹਿਯੋਗ ਦਿੱਤਾ ਹੈ ਅੱਜ ਹਲਕਾ ਵਿਧਾਨ ਸਭਾ ਫਲੋਰ ਦਾ ਇਤਿਹਾਸਕ ਸ਼ਹਿਰ ਫਲੋਰ ਦੇ ਵਿੱਚ ਜੁੱਧ ਨਸ਼ਿਆਂ ਵਿਰੁੱਧ ਜਿਹੜੀ ਆ ਰੈਲੀ ਉਹ ਇਹ ਨਸ਼ਿਆਂ ਵਿਰੁੱਧ ਕੀਤੀ ਆ ਲਗਭਗ ਸਾਨੂੰ 2 ਮਹੀਨੇ ਤੋਂ ਲਗਾਤਾਰ ਅਸੀਂ ਪੂਰੀ ਸਮੂਚੀ ਟੀਮ ਸਾਡੇ ਜਿੰਨੇ ਵੀ ਸਾਡੇ ਕਾਉਂਸਲਰ ਸਹਿਵਾ ਨੇ ਅਸੀਂ ਨੇ ਵੀ ਸਾਡੇ ਬਲਾਕ ਪ੍ਰਧਾਨ ਸਹਿਵਾ ਨੇ ਸਾਡੇ ਚੇਅਰਮੈਨ ਸਾਹਿਬਾ ਸਾਰੇ ਹੀ ਲੀਡਰ ਜਿਹੜੇ ਹੈਗੇ ਆ ਅਸੀਂ 143 ਪਿੰਡਾਂ ਦੇ ਵਿੱਚ ਦਰ ਤੋਂ ਦਰ ਜਾ ਕੇ ਘਰ-ਘਰ ਜਾ ਕੇ ਸੱਥਾਂ ਪੰਚਾਇਤਾਂ ਦੇ ਵਿੱਚ ਜਾ ਕੇ ਜਿਹੜਾਗਾ ਇਸ ਜਦਨਸ਼ੀ ਅਮਰਗ ਜਿਹੜਾ ਹੈਗਾ ਲੋਕਾਂ ਨੂੰ ਜਾਮਬੰਦ ਕੀਤਾ ਹੁਣ ਸਾਡਾ ਅੱਜ ਚੌਥਾ ਦਿਨ ਜਿਹੜਾ ਹੈ ਉਹ ਸ਼ਹਿਰਾਂ ਦੇ ਵਿੱਚ ਅਸੀਂ ਗਰਾਇਆ ਮੁਕੰਮਲ ਕਰਤਾ ਤੇ ਅੱਜ ਜਿਹੜਾਗਾ ਫਲੋਰ ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਵੱਡੀ ਇਤਿਹਾਸਕ ਰੈਲੀ ਜਿਹੜੀ ਹੈ ਜਦਨਸ਼ੀ ਅਮਰਗ ਜਿਹੜੀ ਹੈਗਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਕੂਲਾ ਕਾਲਜਾਂ ਦੇ ਬੱਚੇ ਔਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਡੇ ਆਮ ਆਲੀ ਪਾਰਟੀ ਦੇ ਵਲੰਟੀਅਰ ਲੀਡਰ ਆਗੂ ਬਲੌਕ ਪਰਦਾਨ ਚੇਅਰਮੈਨ ਸਾਹਿਬ ਸਾਰੇ ਜਿਹੜੇ ਇਕੱਤਰਤ ਹੋ ਕੇ ਅਸੀਂ ਫਲੋਰ ਸ਼ਹਿਰ ਦੇ ਬਖ ਬਖ ਬਾਜ਼ਾਰਾਂ ਦੇ ਵਿੱਚ ਹੁੰਦੇ ਹੋਏ ਦੀ ਔਰ ਲੱਕੜ ਮੰਡੀ ਤੋਂ ਹੁੰਦੇ ਔਰ ਇਸ ਤਰ੍ਹਾਂ ਕਿਲਾ ਰੋਡ 'ਆਲਦੀ ਹੁੰਦੇ ਹੋਏ ਤੇ ਬਾਅਦ ਦੇ ਵਿੱਚ ਅਸੀਂ ਜਿਹੜਾ ਹੈ ਆਪਣੇ ਕਚਹਿਰੀਆਂ 'ਆਲਦੀ ਹੁੰਦੇ ਹੋਏ ਅਸੀਂ ਇੱਕ ਵੱਡਾ ਜਿਹੜਾ ਲੋਕਾਂ ਨੂੰ ਇਹ ਸੰਦੇਸ਼ ਦੇਣਾ ਸੀ ਅਸੀਂ ਬੱਸ ਸਟੈਂਡਾਂ ਤੇ ਗਏ ਆ ਲੋਕਾਂ ਨੂੰ ਇਹ ਜਾਗਰੂਕ ਕਿ ਤਾਂ ਕਿ ਆਓ ਜਿਹੜੀਆਂ ਪਿਛਲੀਆਂ ਸਮੇਂ ਦੀਆਂ ਸਰਕਾਰਾਂ ਨੇ ਦੋ ਦਹਾਕਿਆਂ ਤੋਂ ਲਗਭਗ 20 ਸਾਲ ਤੋਂ 2002 ਤੋਂ ਲੈ ਕੇ 2022 ਤੱਕ ਜਿਨ੍ਹਾਂ ਨੇ ਨਸ਼ੇ ਦੀਆ ਜਿਹੜਾ ਇਸ ਪੰਜਾਬ ਦੇ ਵਿੱਚ ਅੱਗ ਲਾਈ ਆ 10 ਸਾਲ ਕਾਂਗਰਸ ਦੀ ਸਰਕਾਰ ਦਾ ਰਾਜ ਆਇਆ 10 ਸਾਲ ਜਿਹੜਾ ਪ੍ਰਮੁੱਖ ਤੌਰ ਤੇ ਜਿਹੜਾ ਅਕਾਲੀ ਦਲ ਦਾ ਜਿਹੜਾ ਰਾਜ ਆ ਉਹਨਾਂ ਸਮਿਆਂ ਦੇ ਦੌਰਾਨ ਉਹ ਲਸ਼ੇ ਪੀਕ ਤੇ ਗਏ ਸੀ ਉਰਤਾ ਪੰਜਾਬ ਬੜੀਆਂ ਫਿਲਮਾਂ ਵੀ ਜਿਹੜੀਆਂ ਪੰਜਾਬ ਤੇ ਬੜੀਆਂ ਸੀ ਆ ਔਰ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਪਵਲ ਸਿੰਘ ਮਾਲਹੜਾ ਨੇ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਮਾਂਡ ਸੰਭਾਲੀ ਆ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਪੰਜਾਂ ਗਰੰਟੀਆਂ ਤੇ ਔਰ ਸਮੁੱਚੇ ਪੰਜਾਬ ਦੇ ਵਿਕਾਸ ਦੇ ਲਈ ਗੱਲ ਕੀਤੀ ਸੀ ਉਥੇ ਨਾਲ ਦੀ ਨਾਲ ਇਹ ਕਿਹਾ ਸੀ ਅਸੀਂ ਪੰਜਾਬ ਦੇ ਵਿੱਚ ਜਿਹੜਾ ਛੇਮਾ ਦਰਿਆ ਨਸ਼ਿਆਂ ਦਾ ਬਗਦਦ ਆ ਉਸ ਨੂੰ ਖਤਮ ਕਰਨ ਦੇ ਲਈ ਜਿਹੜਾ ਹੈਗਾ ਤੁਹਾਡਾ ਸਾਥ ਦੀ ਮੰਗਾ ਉਸ ਮਿਸ਼ਨ ਤੇ ਲਗਾਤਾਰ 2022 ਤੋਂ ਆਮ ਆਦਮੀ ਪਾਰਟੀ ਸਰਕਾਰ ਦੇ ਕੰਮ ਕਰੀਆ ਅੱਜ ਇਹ ਲੜਾਈ ਜਿਹੜੀ ਆ ਅੰਤਲੇ ਪੜਾ ਤੇ ਅੰਤਲੇ ਪਲਾ ਤੋਂ ਚੱਲੇ ਆ ਅੱਜ ਅਸੀਂ ਲੋਕਾਂ ਦਾ ਹਲਕਾ ਬਦਲ ਸਵਾ ਫਲੋਰ ਦੇ ਸਾਰੇ ਪਿੰਡਾਂ ਦਾ ਸਾਰੇ ਇਥੇ ਸ਼ਹਿਰਾਂ ਦਾ ਅਸੀਂ ਸਾਹਸ ਲੈਣ ਦੇ ਲਈ ਇਹ ਰੈਲੀ ਕੱਢੀ ਆ ਕਿ ਆਓ ਆਪ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆਪਣੇ ਘਰਾਂ ਨੂੰ ਵੀ ਮਹਫੂਜ਼ ਕਰਿਏ ਆਪਣੇ ਘਰਾਂ ਦੀ ਰਾਖੀ ਕਰੀਏ ਆਪਾਂ ਆਪਣੇ ਵਾਰਡਾਂ ਆਪਣੇ ਪਿੰਡਾਂ ਦੀ ਰਾਖੀ ਕਰਦੇ ਹੋਏ ਅਗਰ ਕੋਈ ਨਸ਼ੇ ਦਾ ਤਸਕਰ ਨਸ਼ਾ ਵੇਚਦਾ ਗਲਤਿਆ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਤਾਂ ਉਸ ਦੀ ਸੂਚਨਾ ਜਿਹੜੀ ਹੈ ਪੰਜਾਬ ਪੁਲਿਸ ਨੂੰ ਦਈਏ ਅਗਰ ਉਹ ਸੂਚਨਾ ਤੁਸੀਂ ਗੁਪਤ ਰੱਖਣੀ ਆ 9778100200 ਨੰਬਰ ਜਿਹੜਾ ਪੰਜਾਬ ਸਰਕਾਰ ਨੇ ਪ੍ਰਕਾਸ਼ ਕੀਤਾ ਉਸ ਤੇ ਤੁਸੀਂ ਸੂਚਿਤ ਕਰਕੇ ਜਿਹੜਾ ਉਸ ਨਸ਼ੇ ਦੇ ਤਸਕਰ ਨੂੰ ਫਰੋਂ ਦੇ ਵਿੱਚ ਬਹੁਤ ਵੱਡਾ ਤੁਸੀਂ ਯੋਗਦਾਨ ਪਾਉਂਗੇ ਤੁਹਾਡਾ ਨਾਮ ਇਤਿਹਾਸ ਦੇ ਸਲੈਰੀ ਪੰਨਿਆਂ ਤੇ ਲਿਖਿਆ ਜਾਊਂਗੇ ਇਹ ਤੁਸੀਂ ਜ਼ਮੀਰਕ ਤੌਰ ਤੇ ਸੋਚੋਗੇ ਕਿ ਅਸੀਂ ਕਿਸੇ ਨੌਜਵਾਨਾਂ ਦੀਆਂ ਜਿਹੜੀਆਂ ਜਿੰਦਗੀਆਂ ਨਸ਼ਿਆਂ ਤੋਂ ਬਚਾਈਆਂ ਆ ਸੋ ਅਸੀਂ ਸਾਰਿਆਂ ਨੂੰ ਅੱਜ ਲਾਂਭੰਗ ਕੀਤਾ ਆ ਇਸ ਨਸ਼ਿਆਂ ਵਿਰੋਧ ਸੋ ਮੈਂ ਸਾਰੇ ਸਾਥੀਆਂ ਦਾ ਬਲਾਕ ਪ੍ਰਧਾਨਾਂ ਦਾ ਲੀਡਰਾਂ ਦਾ ਚੇਅਰਮੈਨਾਂ ਦਾ ਵਲੰਟੀਅਰਾਂ ਦਾ ਖਾਸ ਤੌਰ ਤੇ ਤੁਹਾਡਾ ਮੀਡੀਆ ਦਾ ਮੈਂ ਬਹੁਤ ਬਹੁਤ ਧੰਨਵਾਦੀ ਆ ਕਿਉਂਕਿ ਮੀਡੀਆ ਨੇ ਜਿਹੜੀ ਸਾਡੀ ਆਵਾਜ਼ ਨੂੰ ਕਰ ਕਰ ਤੱਕ ਪਹੁੰਚਾਉਣਾ ਹੈ ਤਾਂ ਕਿ ਆਪਾਂ ਨਸ਼ਿਆਂ ਜਿਹੜੇ ਹੈਗੇ ਸਾਰੇ ਇੱਕ ਦੋਤ ਹੋ ਕੇ ਨਸ਼ਿਆਂ ਵਿਰੁੱਧ ਆਵਾਜ਼ ਉਠਾ ਕੇ ਨਸ਼ਿਆਂ ਦਾ ਜਿਹੜਾ ਖਾਤਮਾ ਕਰੇ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਤਲਵਾਦ ਕਰਦਾ ਆਸ ਕਰਦਾ ਤੁਸੀਂ ਇਸ ਮਿਸ਼ਨ ਦੇ ਵਿੱਚ ਸਾਰੇ ਜਿਹੜਾ ਹੈ ਡਟ ਕੇ ਜਿਹੜਾ ਹੈਗਾ ਜਿੱਦ ਰੱਖਿਆ ਵਰਗ ਜਿਹੜਾ ਹੈਗਾ ਉਹ ਸਾਥ ਦੇ ਮੋਗੇ ਇਸੇ ਮੁਹਿੰਮ ਅਧੀਨ ਸ਼ਹਿਰ ਭਰ ਵਿੱਚ ਇਲਾਕੇ ਦੇ ਆਪ ਸਮਰਥਕਾਂ ਅਤੇ ਵੱਖ-ਵੱਖ ਸਕੂਲੀ ਵਿਦਿਆਰਥੀਆਂ ਨੇ ਸ਼ਹਿਰ ਭਰ ਵਿੱਚ ਵਿਸ਼ਾਲ ਜਾਗਰੂਕਤਾ ਰੈਲੀ ਕੱਢੀ ਵਿਦਿਆਰਥੀਆਂ ਦੇ ਹੱਥਾਂ ਵਿੱਚ ਯੁੱਧ ਨਸ਼ਿਆ ਵਿਰੁੱਧ ਵਾਲੀਆਂ ਤਖਤੀਆਂ ਫੜੀਆਂ ਹੋਈਆਂ ਸਨ ਇਹ ਜਾਗਰੂਕਤਾ ਲੈ ਲਈ ਨਗਰ ਕੌਂਸਲ ਫਿਲੌਰ ਦੇ ਦਫ਼ਤਰ ਤੋਂ ਹੁੰਦੇ ਹੋਏ ਸ਼ਹਿਰ ਦੇ ਵੱਖ-ਵੱਖ ਵਾਰਡਾਂ ਵਿੱਚੋਂ ਹੁੰਦੀ ਹੋਈ ਅੰਬੇਦਕਰ ਚੌਂਕ ਵਿੱਚ ਸਫਲਤਾਪੂਰਵਕ ਸਮਾਪਤ ਹੋਈ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ ਪੰਜਾਬੀ ਜਾਗਰਣ